ਕੀ ਹਾਲ ਚਾਲ ਆ ਦੋਸਤੋ ਤੁਹਾਡਾ ਸਾਰਿਆਂ ਦਾ? ਲੈ ਆਂਦੀ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਤੇ ਮੁੰਡਿਓ, ਅੱਜ ਦੀ ਵੀਡੀਓ ਦੇ ਵਿੱਚ ਖੇਡ ਰਹੇ ਆ ਆਪਾਂ FS22, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ। ਸਾਹਮਣੇ ਆਪਾਂ ਲਈ ਹੋਈ ਆ ਬਾਈ ਕਲਾਸ ਦੀ ਨਵੀਂ ਮੱਕੀ ਦਾ ਅਚਾਰ ਬਣਾਉਣ ਵਾਲੀ ਮਸ਼ੀਨ। ਤੇ ਇਹ ਕਲਾਸ ਦੀ ਜੈਗੁਆਰ ਆ ਬਾਈ 960, 960 ਸਵਰਾਜ ਨਹੀਂ, 960 ਕਲਾਸ ਜੈਗੁਆਰ। ਤੇ ਕਰੋ ਮੁੰਡਿਓ ਬਾਕੀ ਤੁਸੀਂ ਚੈੱਕ। ਤੇ ਆਹ ਦੇਖੋ, ਆਪਣੀ ਮੱਕੀ ਦੇ ਵਿੱਚ ਆਪਾਂ ਵੱਢਣੀ ਆ ਜਿਹੜੀ ਕਿ ਅੱਜ ਆਪਾਂ, ਹਨਾ। ਤੇ ਟਰੈਕਟਰ ਟਰੂਕਟਰ ਆਪਾਂ ਕੋਲ ਹੀ ਖਿਲਾਰ ਲਿਆ। ਦੇਖੋ ਆਪਣੇ ਸਵਰਾਜ 963 4x4। ਤੇ ਅੱਜ ਦੇਖਦੇ ਆ ਬਾਈ ਇਹ ਟਰੈਕਟਰ ਕੱਦੂ ਦੇ ਵਿੱਚ ਫਸਦਾ ਕਿ ਨਹੀਂ ਫਸਦਾ, ਕਿਉਂਕਿ ਪਾਣੀ ਵੀ ਲੱਗਿਆ ਹੋਇਆ ਨਾ ਬਾਈ, ਤੇ ਤਾਂ ਕਰਕੇ ਮੀਂਹ ਵੀ ਪਿਆ ਸੀਗਾ। ਤੇ ਬਾਕੀ ਦੇਖਦੇ ਆ ਟਰੈਕਟਰ ਫਸਦਾ ਆ ਕਿ ਨਹੀਂ। ਤੇ ਤੁਸੀਂ ਓਨਾ ਚਿਰ ਕਰੋ ਸਬਸਕ੍ਰਾਈਬ, ਤੇ ਮੈਂ ਓਨਾ ਚਿਰ ਮਸ਼ੀਨ ਮਸ਼ੂਨ ਨੂੰ ਸਟਾਰਟ ਕਰਦਾ। ਤੇ ਬਾਈ ਮਸ਼ੀਨ ਨੂੰ ਸਟਾਰਟ ਕਰਨ ਲਈ ਆਪਾਂ ਨੂੰ ਬਹਿਣਾ ਪਊਗਾ ਮਸ਼ੀਨ ਤੇ, ਉਹ ਟਰੈਕਟਰ ਤੇ, ਸੋਰੀ, ਬਹਿ ਗਏ ਆਪਾਂ। ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ। ਇਹ ਮਸ਼ੀਨ ਤੇ ਬਹਿ ਜਾਈਏ ਆਪਾਂ ਮੁੰਡਿਓ। ਚੱਕੋ ਯਾਰ, ਮਸ਼ੀਨ ਦੀ ਆਵਾਜ਼ ਹੀ ਬਾਹਲੀ ਤਕੜੀ ਆ ਬਾਈ ਯਾਰ, ਬਹੁਤ ਤਕੜੀ ਮਸ਼ੀਨ ਆ ਬਾਈ, ਬਹੁਤ ਤਕੜੀ ਬਾਈ। ਇਹਨੂੰ ਕਿੱਧਰ ਦਾ ਲਾਈਏ ਯਾਰ? ਚਲੋ ਕਰੋ ਮੁੰਡਿਓ ਚੈੱਕ, ਥੋੜ੍ਹੀ ਅੱਗੇ ਤੋਰਨੀ ਪਊਗੀ। ਓਹੋ ਬਾਈ, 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 ਆਪਣੀ ਮੱਕੀ ਨੁਕਸਾਨ ਹੋਈ ਜਾਂਦੀ ਹੈ ਯਾਰ। ਤੇ ਥੋੜ੍ਹਾ ਜਿਹਾ ਯਾਰ ਆਪਾਂ ਨੂੰ ਨੁਕਸਾਨ ਝੱਲਣਾ ਪਊਗਾ, ਤੇ ਬਾਕੀ ਕੋਈ ਗੱਲ ਨਹੀਂ। ਤੇ ਇਹਨੂੰ ਆਪਾਂ ਇੱਕ ਮਿੰਟ ਇੱਥੇ ਖਿਲਾਰਦੇ ਆ। ਆਪਣੇ ਕੋਲ ਯਾਰ ਸੰਦ ਸਮਾਨ ਹੀ ਬਹੁਤ ਆ ਯਾਰ, ਟਰੈਕਟਰ ਟਰੂਕਟਰ ਆਪਣੇ ਨਵੇਂ ਫਾਰਮ 'ਚ ਆਏ ਆ ਨਾ ਆਪਾਂ। ਤੇ ਆਹ ਕਰੋ ਚੈੱਕ ਮੁੰਡਿਓ ਆਪਣਾ 963। ਉਹ ਬੈਕ ਗੇਅਰ ਪਾਤਾ ਸੀ ਬਾਈ ਹੁਣੇ, ਪਹਿਲਾਂ ਕੰਮ ਹੁਣੇ ਹੀ ਹੋ ਜਾਣਾ ਸੀਗਾ ਸਾਰਾ ਕੰਪਲੀਟ, ਹਨਾ। ਤੇ ਚੱਕੋ, ਇਹ ਟਰੈਕਟਰ ਇਹਦੇ ਪਿੱਛੇ ਪਿੱਛੇ ਰੱਖਣਾ ਪਊਗਾ। ਤੇ ਇੱਕ ਵਾਰੀ ਮਸ਼ੀਨ ਤੇ ਜਾ ਕੇ ਨਾ ਤੇ ਡਰਾਈਵਰ ਨੂੰ ਲਾ ਦਈਏ ਆਪਣੇ ਰਾਮੂ ਭਈਏ ਨੂੰ। ਤੇ ਆਹ ਕਰੋ ਮੁੰਡਿਓ ਚੈੱਕ। ਮੁੰਡਿਓ ਯਾਰ, ਤੁਸੀਂ ਦੇਖੋ ਯਾਰ, ਬਸ ਇੱਕ ਮਿੰਟ। ਉਹ ਬਾਈ, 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 ਗਲਤ ਕੰਮ ਹੋ ਗਿਆ ਯਾਰ। ਥੋੜ੍ਹਾ ਜਿਹਾ ਚੱਲ ਬਾਈ, ਹੁਣ ਚੱਲ, ਹੁਣ ਨਹੀਂ ਕੋਈ ਚੱਕਰ, ਚੱਲ ਬਾਈ, ਚੱਲ ਪਾ ਬਾਈ। ਯਾਰ ਇੱਕ ਤਾਂ ਨਾ ਆਹ ਬਹੁਤ ਦਿੱਕਤ ਆ। ਚਲੋ ਹੁਣ ਦੇਖਦੇ ਹਾਂ, ਮੀਡੀਅਮ ਪਾ ਲਈਏ ਪਹਿਲਾਂ। ਪਹਿਲੇ ਮੀਡੀਅਮ ਦੇ ਨਾਲ ਕਰੋ ਮੁੰਡਿਓ ਚੈੱਕ। ਦੂਜਾ ਪਾ ਲਈਏ, ਦੂਜਾ ਸਹੀ ਰਹੇਗਾ। ਹਾਂ, ਦੂਜਾ ਮੀਡੀਅਮ ਬਾਈ ਬਿਲਕੁਲ ਸਹੀ ਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਆਪਣਾ 963 ਬਾਈ, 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 ਯਾਰ ਇਹਦਾ ਨਾ ਵੇਟ ਅੜ ਜਾਂਦਾ ਯਾਰ ਅੱਗੇ ਸਾਹਮਣੇ ਪਾਸੇ ਤੋਂ, ਹਨਾ। ਤੇ ਕਰੋ ਮੁੰਡਿਓ ਚੈੱਕ ਆਪਣੀ ਜਿਹੜੀ ਮੱਕੀ ਦਾ ਅਚਾਰ ਪੈਂਦਾ ਹੋਇਆ। ਉਹ ਬਾਈ, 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 ਕਰੋ ਯਾਰ ਚੈੱਕ। ਥੋੜ੍ਹਾ ਜਿਹਾ ਆਪਾਂ ਨੂੰ ਬੈਕ ਕਰਨਾ ਪਊਗਾ ਟਰੈਕਟਰ। ਉਹ ਬਾਈ, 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 ਦੇਖੀਂ ਵਿੱਚ ਨਾ ਮਾਰੀਂ ਬਾਈ ਯਾਰ, ਭਜਾਂਦੀ ਬਹੁਤ ਆ। ਉਹ ਲੈ ਮਾਰਤੀ ਬਾਈ ਵਿੱਚ ਹੀ, ਸਿੱਧਾ ਹੀ ਮਸ਼ੀਨ ਲਿਆ ਕੇ ਵਿੱਚ ਹੀ ਠੋਕਤੀ। ਲਓ ਬਈ ਮੁੰਡਿਓ, ਮਸ਼ੀਨ ਤੇ ਆਪਾਂ ਲਾਤੀ ਆ ਤੇ ਆਪਣਾ 963 ਪਿਛਾਂ ਹੀ ਰਹਿ ਗਿਆ। ਤੇ ਇੱਕ ਵਾਰੀ ਬੈਕ ਗੇਅਰ ਪਾਈਏ।
ਤੇ ਇੱਧਰ ਨੂੰ ਘੁਮਾ ਕੇ ਫਿਰ ਲਾਉਂਦੇ ਆ ਬਾਈ ਟਰੈਕਟਰ, ਹਨਾ। ਤੇ ਤੁਸੀਂ ਮੁੰਡਿਓ ਓਨਾ ਚਿਰ ਸਬਸਕ੍ਰਾਈਬ ਕਰੋ, ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਤੇ 800 ਸਬਸਕ੍ਰਾਈਬਰ ਤੇ ਤੁਹਾਡੇ ਲਈ ਕੁਛ ਸਰਪ੍ਰਾਈਜ਼ ਹੀ ਆ ਵਧੀਆ ਜਿਹਾ। ਤੇ ਤੁਸੀਂ ਯਾਰ ਕਰੋ ਯਾਰ ਸਬਸਕ੍ਰਾਈਬ ਕਰੋ ਛੇਤੀ ਛੇਤੀ। ਯਾਰ ਗਰਮੀ ਬਾਹਲੀ ਹੋਈ ਪਈ ਆ, ਕੀ ਚੱਕਰ ਆ ਤੁਹਾਡੇ? ਕਿੰਨੀ ਕੁ ਗਰਮੀ ਆ ਬਾਈ? ਇੱਥੇ ਤਾਂ ਬਾਹਲੀ ਗਰਮੀ ਪਈ ਜਾਂਦੀ ਆ ਬਾਈ। ਅੱਜ ਵੀ ਟੈਂਪਰੇਚਰ ਕਾਫੀ ਹੋਇਆ ਪਿਆ ਮੇਰੇ ਹਿਸਾਬ ਨਾਲ। ਕਰੋ ਮੁੰਡਿਓ ਚੈੱਕ ਤੁਸੀਂ ਆਪਣਾ 963। ਓਏ ਓਏ ਓਏ, ਹੌਲੀ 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 ਹੌਲੀ। ਦੇਖਿਓ ਯਾਰ ਆਪਣੀ ਕਲਾਸ ਜੈਗਵਾਰ ਤੇ ਨਾਲ ਆਪਣਾ ਪਿੱਛੇ ਪਿੱਛੇ ਤੁਰਦਾ ਆਉਂਦਾ ਬਾਈ ਛੋਟਾ ਟਰੈਕਟਰ, ਜਿਹਨੂੰ ਕਿ ਆਪਾਂ ਕਹਿ ਦਿੰਦੇ ਆ ਸਵਰਾਜ 963। ਤੇ 10 ਦੀ ਸਪੀਡ ਆ ਬਾਈ, ਵਾਧੂ ਆ ਸਪੀਡ ਦਾ, ਕੋਈ ਚੱਕਰ ਨਹੀਂ ਆ, ਇੰਨਾ ਕੋਈ ਆਪਾਂ ਨੂੰ ਰੌਲਾ ਨਹੀਂ ਬਾਈ। ਤੇ ਕਰੋ ਚੈੱਕ ਯਾਰ। ਬਸ ਬਾਈ ਮੈਨੂੰ ਇਹ ਡਰ ਆ ਜੇ ਮੀਂਹ ਆ ਗਿਆ ਨਾ ਤਾਂ ਕੰਮ ਆਪਣਾ ਖਰਾਬ ਹੋ ਜੂ, ਤੇ ਥੰਡਰ ਸਟਾਰਮ ਹੋਈ ਜਾਂਦੀ ਆ, ਮੈਨੂੰ ਲੱਗਦਾ ਮੀਂਹ ਆਉਣਾ ਗਾ। ਆਹ ਖੰਭਾ ਕਿਹਨੇ ਲਾਤਾ ਬਾਈ? ਉਹ ਸੱਚਾ ਇਹ ਤਾਂ ਖੰਭਾ ਸਰਕਾਰ ਨੇ ਲਾਇਆ ਬਾਈ, ਇੱਥੇ ਦਾ ਬਿਜਲੀ ਬੁਜਲੀ ਦਾ ਪ੍ਰਬੰਧ ਕਰਨ ਲਈ ਲਾਇਆ ਹੋਇਆ। ਤੇ ਬਾਈ ਜਿਵੇਂ ਆਪਣਾ ਮੀਂਹ ਪੈ ਰਿਹਾ, ਇਹਦੇ ਨਾਲ ਕੋਈ ਚੱਕਰ ਤੇ ਨਹੀਂ ਆਪਾਂ ਨੂੰ ਕਿਤੇ? ਦੇਖੀ ਬਾਈ ਮੈਂ ਥੱਲੇ ਉਤਰਾਂ ਤੇ ਇਹਦੇ ਤਾਂ ਆਪਣੇ ਜਿਹੜਾ ਰਾਮੂ ਭਈਆ ਉਹਨੂੰ ਕਰੰਟ ਵੱਜਿਆ ਹੋਵੇ। ਇਹ ਗੱਲ ਗਲਤ ਆ ਥੋੜ੍ਹੀ ਜਿਹੀ, ਤੇ ਆਪਾਂ ਨੂੰ ਦੇਖਣਾ ਪਊਗਾ ਵੀ ਕੀ ਚੱਕਰ ਚੁੱਕਰ ਆ ਇਹਦਾ। ਤੇ ਬਾਈ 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 ਮੀਂਹ ਸਟਾਰਟ ਹੋ ਗਿਆ ਬਾਈ, ਮੀਂਹ ਸਟਾਰਟ ਹੋ ਗਿਆ ਯਾਰ। ਮੀਂਹ ਦਾ ਕੀ ਕਰੀਏ ਯਾਰ? ਮੈਂ 2 ਕੁ ਮਿੰਟ ਗੇਮ ਪੋਜ਼ ਕਰਕੇ ਗਿਆ ਤੇ ਬਾਈ ਆਉਂਦਿਆਂ ਨੂੰ ਬਾਈ ਹੁਣ ਕੀ ਕਰੀਏ ਯਾਰ, ਤੁਸੀਂ ਆਪ ਦੱਸੋ ਬਾਈ। ਟਰੈਕਟਰ ਆਪਣਾ ਬਾਈ ਬਾਹਲਾ ਗੰਦਾ ਹੋ ਗਿਆ ਬਾਈ, ਬਾਹਲਾ। ਕਰਿਓ ਚੈੱਕ, ਦੇਖਿਓ ਯਾਰ, ਕਿਆ ਬੰਦਾ ਕਹਿ ਕੀ ਸਕਦਾ ਬਾਈ। ਦੇਖਿਓ ਯਾਰ ਬਾਹਲੀ ਮਾੜੀ ਹੋਈ ਜਾਂਦੀ ਹੈ ਵਿਚਾਰੇ ਟਰੈਕਟਰ ਨਾਲ। ਤੇ ਆਪਣੀ ਜਿਹੜੀ ਮੱਕੀ ਆਪਾਂ ਵੱਢ ਰਹੇ ਆ, ਇਹ ਵੀ ਚਲੋ ਖਰਾਬ ਤਾਂ ਹੋਊਗੀ, ਹੁਣ ਕੀ ਕਰ ਸਕਦੇ ਆ ਬਾਈ। ਚਲੋ ਕੋਈ ਨਾ, ਹੁਣ ਐਵੇਂ ਹੀ ਕੰਮ ਚਲਾਉਂਦੇ ਆ ਬਾਈ। ਪਿੱਛੇ ਦੇਖੋ ਬਾਈ ਗੈਲਾਂ ਗੈਲਾਂ ਕਿਵੇਂ ਬਣਦੀਆਂ ਆਉਂਦੀਆਂ, ਕਿਉਂਕਿ ਬਾਈ ਮੀਂਹ ਪੈ ਰਿਹਾ, ਕੁਛ ਪਾਣੀ ਵਿੱਚ ਕਿੱਲੇ ਦੇ ਪਿਆ ਸੀ ਪਹਿਲਾਂ ਹੀ, ਤੇ ਚੱਕਰ ਇਹ ਪੈ ਗਿਆ ਹਨਾ। ਤੇ ਮੈਨੂੰ ਲੱਗਦਾ ਟਰਾਲੀ ਆਪਾਂ ਨੂੰ ਅੰਦਰ ਉੱਥੇ ਖਾਲੀ ਕਰਕੇ ਆਉਣੀ ਪਊਗੀ। ਤੇ ਖਾਲੀ ਕਿੱਥੇ ਕਰੀਏ ਯਾਰ ਇਹਨੂੰ? ਆਪਣੇ ਕੋਲ ਸ਼ੈੱਡ ਹੈਗਾ ਨਾ ਜਿਹੜਾ, ਸ਼ੈੱਡ ਦੇ ਅੰਦਰ ਖਾਲੀ ਕਰ ਦਿੰਦੇ ਆ, ਤੇ ਬਾਕੀ ਦੇਖ ਲਾਂਗੇ ਜਿੱਥੇ ਵੀ ਕਰਨੀ ਹੋਈ ਬਾਹਰ ਕਰ ਦਾਂਗੇ। ਬਾਹਰ ਤਾਂ ਭਿੱਜ ਜੂ ਬਾਈ, ਬਾਹਰ ਨਹੀਂ, ਅੰਦਰ ਹੀ ਦੇਖ ਲਾਂਗੇ। ਤੇ ਕਰੋ ਮੁੰਡਿਓ ਚੈੱਕ। ਵੈਸੇ ਤੁਸੀਂ ਹੈ ਤਾਂ ਘੈਂਟ ਹੈ ਕੰਮ, ਕੰਮ ਘੈਂਟ ਆ ਮੁੰਡਿਓ, ਬਿਲਕੁਲ ਓਕੇ ਆ ਕੰਮ ਦਾ। ਚੱਲ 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 ਕਲਾਸ ਜੈਗਵਾਰ, ਉਹ ਬੈਕ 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 ਕਰੂ, ਪੱਕੀ ਗੱਲ ਆ।
ਚਲੋ ਹੁਣ ਤਾਂ ਮੈਨੂੰ ਇਹਦਾ ਹਿਸਾਬ ਜਿਹਾ ਆ ਗਿਆ ਵੀ ਕਿਵੇਂ ਕਿੱਧਰ ਨੂੰ ਮੋੜਦਾ ਕਿੱਧਰ ਨੂੰ ਨਹੀਂ, ਨਹੀਂ ਤੇ ਹੁਣ ਇਹਨੇ ਵਿੱਚ ਮਾਰੀ ਹੋਣੀ ਸੀ ਬਈ, ਇਹਦੇ ਟਰੈਕਟਰ ਦਾ ਨੁਕਸਾਨ ਕਰ ਦੇਣਾ ਸੀਗਾ। ਹੁਣ ਇਹਨੇ ਬੰਪਰ ਬੁੰਪਰ, ਬੰਪਰ ਤਾਂ ਚਲੋ ਲੱਗਾ ਨਹੀਂ, ਵੇਟ ਵੂਟ ਇਹਨੇ ਨਾਸ ਕਰ ਦੇਣੇ ਸੀਗੇ। ਤੇ ਚੱਲ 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 ਚੱਲ, ਓ ਬਾਈ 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 ਬਾਈ। ਤੇ ਤੁਸੀਂ ਬਾਈ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰੋ ਵੀ ਅਗਲੀ ਵੀਡੀਓ ਕਿਸ ਟੌਪਿਕ 'ਤੇ ਆਵੇ। ਤੇ ਚੱਲ ਬਈ ਯਾਰ ਖੜ੍ਹ ਜਾਂਦਾ ਵਿੱਚ, ਇਹਨਾਂ ਨੂੰ ਇੰਨਾ ਤਾਂ ਪਤਾ ਹੀ ਨਹੀਂ ਲੱਗ ਰਿਹਾ, ਜਿਵੇਂ ਮੀਂਹ ਤਾਂ ਆ ਹੀ ਨਹੀਂ ਰਿਹਾ ਬਈ, ਇਹ ਤਾਂ ਕਿਸੇ ਹੋਰ ਕੰਟਰੀ 'ਚ ਰਹਿੰਦਾ, ਚਲਾਉਂਦਾ ਹੀ ਨਹੀਂ ਬਈ ਓਨਾ ਚਿਰ। ਦੇਖਿਓ ਹੁਣ ਬਈ ਆਪਣੇ ਟਾਇਰਾਂ ਦੇ ਨਾਲ ਨਾਲ ਲੱਗ ਲੱਗ ਕੇ ਗਾਰਾ ਕਿਵੇਂ ਚੱਕੀ ਜਾਂਦਾ ਬਈ ਟਰੈਕਟਰ। ਕਰਿਓ ਮੁੰਡਿਓ ਚੈੱਕ, ਗਾਰਾ ਦੇਖੋ ਬਈ ਕਿੰਨਾ ਹੋਇਆ ਪਿਆ। ਤੇ ਹੁਣ ਕੀ ਕਰ ਸਕਦੇ ਆ, ਕੁਛ ਕਰ ਤਾਂ ਸਕਦੇ ਨਹੀਂ ਬਈ, ਚਲੋ ਕੋਈ ਨਾ ਯਾਰ ਦੇਖਾਂਗੇ, ਦੇਖਦੇ ਹਾਂ ਬਾਕੀ ਹੈ ਨਾ। ਚਲੋ ਬਈ ਕਰੋ ਯਾਰ ਚੈੱਕ, ਬਾਹਲਾ ਘੈਂਟ ਕੰਮ ਬਣਿਆ ਪਿਆ। ਤੇ ਉਹ ਬਈ ਦੇਖੋ ਕਿੱਡੇ ਖੰਭੇ ਦੇ ਨਾਲ ਦੀ ਕੱਢੀ ਬਈ, ਮੈਨੂੰ ਤਾਂ ਲੱਗਾ ਸੀ ਕਿ ਖੰਭੇ 'ਚ ਮਾਰੂਗਾ, ਪੱਕੀ ਗੱਲ ਆ। ਚਲੋ ਬਚਾ ਰਹਿ ਗਿਆ, ਕੋਈ ਗੱਲ ਨਹੀਂ ਬਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਈ, ਕੋਈ ਗੱਲ ਨਹੀਂ। ਤੇ ਬਈ ਮੈਂ ਥੋੜ੍ਹੀ ਜਿਹੀ ਮੱਕੀ ਵੱਢ ਲਾਂ ਤੇ ਫੇਰ ਤੁਹਾਨੂੰ ਮਿਲਦਾ, ਤੁਹਾਡਾ ਵੀ ਕਾਹਤੋਂ ਆਪਾਂ ਟਾਈਮ ਖਰਾਬ ਕਰਨਾ। ਤੇ ਆਪਾਂ ਮੱਕੀ ਵੱਢਦੇ ਹਾਂ ਓਨਾ ਚਿਰ ਥੋੜ੍ਹੀ ਬਹੁਤ, ਤੇ ਤੁਸੀਂ ਓਨਾ ਚਿਰ ਵੀ ਦੁਬਾਰਾ ਤੋਂ ਮੈਂ ਦਿਖਾਉਣਾ ਤੁਹਾਨੂੰ ਫਿਰ ਹੈ ਨਾ। ਤੇ ਅਸੀਂ ਓਨਾ ਚਿਰ ਮੱਕੀ ਵੱਢ ਲਈਏ ਥੋੜ੍ਹੀ ਕੁ ਹੈ ਨਾ। ਤੇ ਬਈ ਮੁੰਡਿਓ ਜਿਵੇਂ ਹੀ ਮੈਂ ਇਹਨੂੰ ਥੋੜ੍ਹੀ ਜਿਹੀ ਟਰਾਲੀ ਹੋਰ ਭਰੀ ਤੇ ਬਈ ਮੀਂਹ ਆਪਣਾ ਕਾਫੀ ਤੇਜ਼ ਸੀਗਾ ਤੇ ਆਪਣਾ ਟਰੈਕਟਰ ਹੁਣ ਖੁੱਭ ਚੁੱਕਿਆ ਤੇ ਇਹਨੂੰ ਕੱਢਣ ਦਾ ਕੋਈ ਹੱਲ ਲੱਭ ਨਹੀਂ ਰਿਹਾ ਤੇ ਇਹ ਨਿਕਲਦਾ ਵੀ ਨਹੀਂ ਪਿਆ ਬਾਈ। ਇੰਨੀ ਮੁਸ਼ਕਿਲ ਨਾਲ ਨਿਕਲਿਆ ਨਾ ਬਈ ਇਹ, ਇੱਥੇ ਤਾਂ ਪੂਰਾ ਦੱਬ ਕੇ ਖਲੋ ਗਿਆ ਸੀਗਾ ਇਹ ਟਰੈਕਟਰ। ਇਹਨੂੰ ਥੋੜ੍ਹਾ ਜਿਹਾ ਪਿਛਾਂਹ ਵਾਲੇ ਪਾਸੇ ਲੈ ਕੇ ਚੱਲੀਏ ਯਾਰ। ਗੇਅਰ ਕਿਵੇਂ ਆਪਣੇ ਆਪ ਸਵਿਚ ਜਿਹੇ ਹੋਈ ਜਾਂਦੇ ਆ। ਚਲੋ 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 ਮੁੰਡਿਓ, ਸਹੀ ਹੋ ਗਿਆ ਕੰਮ ਆਪਣਾ, ਓਕੇ ਹੋ ਗਿਆ। ਤੇ ਆਪਣਾ ਮੱਡ ਬਾਈ ਕਾਫੀ ਹੋਇਆ ਪਿਆ ਯਾਰ, ਕਰੀਏ ਕੀ ਬਾਈ ਮੱਡ ਦਾ ਬਾਈ। ਆਪਣਾ ਜਦੋਂ ਮੀਂਹ ਪਿਆ ਨਾ ਬਾਈ, ਮੀਂਹ ਨੇ ਚੱਕਰ ਖਰਾਬ ਕਰਤਾ ਆਪਣਾ, ਸਾਰਾ ਕੰਮ ਬਣਿਆ ਬਣਾਇਆ ਨਾਸ ਕਰਾਤਾ। ਹੁਣ ਟਰੈਕਟਰ ਦੇਖੋ ਕਿਵੇਂ ਹੋਇਆ ਪਿਆ ਬਾਈ, ਵਾਹ ਜੀ ਯਾਰ ਨਜ਼ਾਰੇ ਲਿਆ ਤੇ ਬਈ। ਚਲੋ ਪਾ ਕੇ ਹਾਈ ਗੇਅਰ ਬਾਈ, ਦੇਖਿਓ ਯਾਰ ਮੀਂਹ ਪੈਣ ਨਾਲ ਕਿੰਨਾ ਕਿੰਨਾ ਗਾਰਾ ਕਰਤਾ ਬਈ ਇਹਨੇ। ਬਈ ਮੈਂ ਦੱਸਾਂ ਕੀ ਯਾਰ, ਕੀ ਕਹੀਏ ਬਈ, ਇੰਨਾ ਕੁ ਗਾਰਾ ਹੋਇਆ ਪਿਆ ਨਾ ਬਈ, ਟਰੈਕਟਰ ਫਸੂਗਾ ਹੀ ਯਾਰ, ਹੋਰ ਵਿਚਾਰਾ ਟਰੈਕਟਰ ਕੀ ਕਰੇਗਾ। ਉਹ ਬਈ ਉਹ ਐਵੇਂ ਵੇਸਟ ਕਰੀ ਜਾਂਦਾ ਬਈ, ਤੂੰ 2 ਮਿੰਟ ਖਿਲਾਰ ਲਾ ਯਾਰ ਵੀਰ ਬਣ ਕੇ, ਕਾਹਤੋਂ ਵੇਸਟ ਕਰੀ ਜਾਂਦਾ ਸਾਰਾ ਸਮਾਨ ਆਪਣਾ।
ਓਏ ਮੀਡੀਅਮ ਪਾਓ ਬਾਈ, ਮੀਡੀਅਮ ਗੇਅਰ ਪਾਣਾ ਬਾਈ, ਮੀਡੀਅਮ 'ਚ ਚਲਾਉਣਾ ਬਾਈ, ਇਹ ਕੋਈ ਗੱਲ ਥੋੜ੍ਹੀ ਆ ਯਾਰ। ਇਹ ਟਰਾਲੀ ਆਪਾਂ ਫੁੱਲ ਕਰਾਉਣੀ ਛੇਤੀ ਛੇਤੀ ਬਾਈ। 99, 100 ਹੋਇਆ ਨਹੀਂ, ਹੋ ਗਿਆ। ਚਲੋ ਬਾਈ, 100% ਆਪਣੀ ਟਰਾਲੀ ਭਰੀ ਚੁੱਕੀ ਆ ਤੇ ਇਹਦੇ ਵਿੱਚੋਂ ਹੀ ਕੱਢ ਕੇ ਲੈ ਜਾਈਏ ਹਨਾ, ਕਿੱਲੇ ਦੇ ਵਿੱਚ। ਆ ਦੇਖਿਓ ਬਾਈ, ਗਾਰਾ ਦੇਖੋ ਗਾਰਾ ਯਾਰ ਬਈ, ਮੈਂ ਕੀ ਕਹਾਂ ਬਾਈ, ਗਾਰਾ ਚੈੱਕ ਕਰੋ ਤੁਸੀਂ। ਆ ਗੈਲ ਜਿਹੜੀ ਬਣੀ ਹੋਈ ਹੈ ਨਾ, ਇਹਦੇ ਚੋਂ ਆਪਾਂ ਨਿਕਲਦੀ ਹੈ। ਥੋੜ੍ਹਾ ਸਾਈਡ ਹੀ ਕਰ ਲਈਏ, ਕਈ ਵਾਰੀ ਫਸ ਜਾਂਦਾ ਹੁੰਦਾ ਟਰੈਕਟਰ। ਚਲੋ ਦੇਖਿਓ ਬਾਈ, ਦੂਜੇ 'ਚ ਤੀਜੇ 'ਚ ਪਾ ਕੇ ਤਾਂ ਬਾਈ ਟਰੈਕਟਰ ਦੇਖੋ ਬਾਈ, ਬਾਈ ਚੈੱਕ ਕਰੋ ਯਾਰ ਬਾਈ। ਜੇ ਮੈਂ ਹੋਰ ਕੋਈ ਗੇਅਰ ਪਾ ਦੇਣਾ ਬਾਈ, ਇਹਨੇ ਟਰੈਕਟਰ ਨੇ ਇੱਥੇ ਹੀ ਫਸ ਜਾਣਾ, ਕਿਉਂਕਿ ਯਾਰ ਗਾਰਾ ਦੇਖੋ ਕਿੱਥੇ ਤੱਕ ਮੇਰੇ ਵੀ ਕੱਪੜੇ ਲਪੇਟ ਤੇ, ਕੀ ਕਹੀਏ ਬਾਈ। ਓ ਬਾਈ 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 ਬਾਈ, ਉਹ ਦੇਖੀ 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 ਬਈ, ਕੰਮ ਬੜਾ ਖਰਾਬ ਹੋ ਚੱਲਿਆ ਸੀਗਾ, ਬਚ ਗਿਆ ਬਸ। ਕੋਈ ਨਾ ਚਲੋ। ਤੇ ਇਹਨੂੰ ਆਪਾਂ ਅੰਦਰ ਸਟੋਰ ਕਿੱਥੇ ਕਰਨਾ? ਉਹ ਦੇਖੀ ਥੱਲੇ ਨਾ ਆ ਜੀ ਬਈ। ਇੱਥੋਂ ਮਾੜਾ ਜਿਹਾ ਇੱਕ ਵਾਰੀ ਕੰਡਾ ਕਰਾ ਲਈਏ, ਕੰਡੇ ਤੇ ਤਲਾ ਲਈਏ ਨਾ ਟਰਾਲੀ ਬਈ, ਟਰਾਲੀ ਜ਼ਰੂਰੀ ਆ। ਅੱਗੇ ਕਰੀਏ, ਚਲੋ ਦੇਖੀਏ ਕਿੰਨਾ ਕੁ ਵਜਨ ਇਹ ਆ ਬਾਈ। 27 ਕੁਇੰਟਲ, 27 ਕੁਇੰਟਲ 646 ਕਿਲੋ। ਚਲੋ ਫਿਰ ਇੱਕ ਵਾਰੀ ਇਹਨੂੰ ਲਾ ਕੇ ਨਾ ਬਈ, ਫਿਰ ਸਮਝ ਲਓ ਮੋਟਾ ਮੋਟਾ ਹਿਸਾਬ 27.5 ਹੈ ਨਾ, ਇਹਨੂੰ ਲਾ ਕੇ ਚੈੱਕ ਕਰਦੇ ਆ ਵੀ ਕਿੰਨੀ ਕੁ ਆਪਣਾ ਵਧੀਆ ਕੰਮ ਨਿਕਲਿਆ ਐਤਕੀ, ਟਰਾਲੀ ਕਿੰਨੀ ਕੁ ਹੋਈ ਆ, ਕਿਉਂਕਿ ਖਾਲੀ ਦਾ ਯਾਰ ਕਦੀ ਵਜਨ ਹੀ ਨਹੀਂ ਕਰਾਇਆ ਬਈ ਇਹਦਾ। ਇਹਦੇ 'ਚ ਤਾਂ ਨਾ ਇਹਦੇ 'ਚ ਤਾਂ ਨਹੀਂ ਪੈਂਦੀ ਇਹ, ਨਾ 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 ਯਾਰ, ਇਹ ਡਰਾਇਰ ਆ ਵੈਸੇ ਹਨਾ। ਕਰੀਏ ਟਰਾਈ, ਟਰਾਈ ਕਰ ਸਕਦੇ ਹਾਂ, ਹੋਰ ਕੁਛ ਨਹੀਂ ਬਈ। ਟਰਾਈ ਕਰਨ 'ਚ ਆਪਣਾ ਕੁਛ ਨਹੀਂ ਜਾਂਦਾ ਬਈ, ਟਰਾਈ ਕਰ ਲੈਂਦੇ ਹਾਂ। ਨਹੀਂ ਬਈ ਇੱਥੇ ਨਹੀਂ, ਇੱਥੇ ਬਾਹਰਲੇ ਪਾਸੇ ਪਾ ਦਿੰਦੇ ਹਾਂ, ਬਾਹਰਲੇ ਪਾਸੇ ਕੋਈ ਚੱਕਰ ਨਹੀਂ ਗਾ, ਇੱਥੋਂ ਬਾਅਦ 'ਚੋਂ ਆਪਾਂ ਚੱਕ ਲਾਂਗੇ। ਇੱਥੇ ਆਪਣਾ ਬਾਈ ਮਸ਼ੀਨ ਹੀ ਖਲੋਤੀ ਆ, ਉਹ ਆਪਾਂ ਬਾਅਦ 'ਚੋਂ ਕੱਢਣੀ ਆ। ਲਓ ਬਈ ਇੱਥੇ ਖਾਲੀ ਕਰ ਦਿੰਦੇ ਆ। ਕੋਈ ਨਾ, ਆਪਣੇ ਕੋਲ ਹੈਗਾ ਬਈ ਉਹ ਬਲਡੋਜ਼ਰ ਜਿਹਾ, ਉਹਦੇ ਨਾਲ ਚੱਕ ਚੱਕ ਕੇ ਆਪਾਂ ਪਾ ਲਾਂਗੇ। ਕਰੋ ਮੁੰਡੇ ਚੈੱਕ ਤੁਸੀਂ, ਕਰੋ ਯਾਰ ਚੈੱਕ।
ਢੇਰ ਹੀ ਲਾਤਾ ਬਾਈ। ਚਲੋ ਸਹੀ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਆਪਣਾ ਯਾਰ ਜਿਹੜਾ ਟਰੈਕਟਰ ਦਾ ਮਾੜਾ ਹਾਲ ਹੋਇਆ ਪਿਆ ਨਾ ਆਪਣੇ, ਇਹ ਗੱਲ ਗਲਤ ਆ। ਚਲੋ ਹੁਣ ਦੇਖੀਏ ਆਪਣਾ ਇਹਦਾ ਕਿੰਨਾ ਕੁ ਭਾਰ ਆ। ਚਲੋ ਮੋਟਾ ਮੋਟਾ ਹਿਸਾਬ ਆਪਾਂ 27 ਦਾ ਰੱਖਦੇ ਆ ਨਾ, 27 ਮਾਈਨਸ 12। ਕੈਲਕੂਲੇਸ਼ਨ ਕਰਨੀ ਔਖੀ ਲੱਗਣ ਦੀ ਆ, ਕੋਈ ਗੱਲ ਨਹੀਂ ਬਈ। ਤੇ 12 ਕੁਇੰਟਲ ਦੀ ਟਰਾਲੀ ਆ ਤੇ ਇੰਨਾ ਮਾਲ ਕਿਵੇਂ ਆ ਗਿਆ ਇਹਦੇ 'ਚ? ਮਤਲਬ ਵੀ ਕਿਵੇਂ ਹਿਸਾਬ ਲਾਈਏ, 28, 28 ਮਾਈਨਸ 12, 16, 17, ਮਤਲਬ ਉਹੀ ਕੋਈ 18 ਕੁ ਕੁਇੰਟਲ ਮੇਰੇ ਅੰਦਾਜ਼ੇ ਨਾਲ, ਪਰ ਮੈਂ ਐਕੂਰੇਟ ਨਹੀਂ ਮੈਂ ਕੀਤਾ, ਮੈਨੂੰ ਪਤਾ ਨਹੀਂ। ਤੇ ਕਰੋ ਯਾਰ ਚੈੱਕ, ਆਪਾਂ ਹੁਣੇ ਪਤਾ ਲੱਗ ਜਾਣਾ ਆਪਾਂ ਨੂੰ ਯਾਰ, ਆਪਾਂ ਇੰਨੇ ਚੱਕਰਾਂ 'ਚ ਕਾਹਤੋਂ ਪਏ ਆ। ਤੇ ਬਈ 12 ਨਹੀਂ 52 ਯਾਰ, ਬਈ ਇਹ ਕੁਝ ਹੋਰ ਦਿਖਾਈ ਜਾਂਦਾ। ਅੱਛਾ, ਇਹ ਬਾਈ ਉਹਦੇ ਮੀਟਰ 'ਚ ਦਿਖਾਈ ਜਾਂਦਾ ਯਾਰ, ਮੀਟਰ 'ਚ। ਆਪਣਾ ਤਾਂ ਆਪਾਂ ਤਾਂ ਕੁਇੰਟਲ ਦੇ ਹਿਸਾਬ ਨਾਲ ਕਰ ਰਹੇ ਹਾਂ ਨਾ, ਇਹ ਥੋੜ੍ਹਾ ਗਲਤ ਦਿਖਾਉਂਦਾ, ਇਹ ਮੀਟਰ 'ਚ ਦਿਖਾਉਂਦਾ, ਆਪਾਂ ਕੁਇੰਟਲ ਵਾਲਾ ਹਿਸਾਬ ਕਰਦੇ ਹਾਂ। ਚਲੋ ਕੋਈ ਨਾ। ਤੇ ਬਾਈ ਫਿਰ ਅੱਜ ਦੀ ਵੀਡੀਓ ਲਈ ਇੰਨਾ ਹੀ ਕਾਫੀ ਆ, ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਨੈਕਸਟ ਵੀਡੀਓ ਦੇ ਵਿੱਚ।